ਦੋਸਤੋ, ਸੋਸ਼ਲ ਮੀਡੀਆ ਦਾ ਨ- ਜਿਹੜਾ ਨਸ਼ਾ ਹੁੰਦਾ ਨਾ, ਇਹ ਅਕਸਰ ਬਹੁਤ ਸਾਰੇ ਘਰ ਬਰਬਾਦ ਵੀ ਕਰ ਦਿੰਦਾ ਤੇ ਬਹੁਤ ਸਾਰੇ ਘਰ ਆਬਾਦ ਵੀ ਕਰ ਦਿੰਦਾ ਹੈਗਾ। ਅਕਸਰ ਇਹੀ ਚੀਜ਼ ਹੁੰਦੀ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਆਪਾਂ ਇੰਨੇ ਕੁ ਗਵਾਚ ਜਾਂਦੇ ਹੈਗੇ ਨਾ ਕਿ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਚੀਜ਼ ਆਪਣੇ ਲਈ ਚੰਗੀ ਹੈਗੀ ਤੇ ਕਿਹੜੀ ਮਾੜੀ ਹੈਗੀ। ਇੱਦਾਂ ਹੀ ਦੋ ਕੁ ਮਹੀਨੇ ਪਹਿਲਾਂ ਇੱਕ ਬਿਹਾਰ ਦੇ ਵਿੱਚ ਹੋਇਆ ਸੀਗਾ, ਜਿੱਥੇ ਕਿ ਇੱਕ ਵਾਈਫ ਵੱਲੋਂ ਇੱਕ ਆਪਣੇ ਹਸਬੈਂਡ ਦਾ ਕਤਲ ਕਰ ਦਿੱਤਾ ਜਾਂਦਾ ਹੈਗਾ, ਇੱਕ ਸੋਸ਼ਲ ਮੀਡੀਆ ਦੀ ਵਜ੍ਹਾ ਦੇ ਕਰਕੇ, ਇੱਕ ਇੰਸਟਾਗ੍ਰਾਮ ਦੀ ਵਜ੍ਹਾ ਦੇ ਕਰਕੇ। ਕੀ ਸੀਗੀ ਸਟੋਰੀ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਬਿਹਾਰ ਦੇ ਵਿੱਚ ਇੱਕ ਅ, ਕੁੜੀ ਹੁੰਦੀ ਹੈ ਜਿਹਦਾ ਨਾਮ ਹੈਗਾ ਰਾਣੀ ਕੁਮਾਰੀ। ਪੱਚੀ ਸਾਲ ਦਾ ਹੀ ਉਹਦੀ ਉਮਰ ਹੈ ਉਮਰ ਹੁੰਦੀ ਹੈ ਅਤੇ ਉਹਦਾ ਇੱਕ ਮਹੇਸ਼ ਕੁਮਾਰ ਨਾਮ ਦੇ ਮੁੰਡੇ ਦੇ ਨਾਲ ਉਹਦਾ ਵਿਆਹ ਹੋ ਜਾਂਦਾ ਹੈਗਾ। ਵਧੀਆ ਜ਼ਿੰਦਗੀ ਚੱਲ ਰਹੀ ਹੁੰਦੀ ਹੈ ਅਤੇ ਉਹਨਾਂ ਦੇ ਬੱਚੇ ਵੀ ਹੋ ਜਾਂਦੇ ਆ ਅਤੇ ਅਕਸਰ ਅ, ਬਹੁਤ ਵਧੀਆ ਪਰਿਵਾਰ ਚੱਲ ਰਿਹਾ ਹੁੰਦਾ। ਪਰ ਜਿਹੜੀ ਰਾਣੀ ਕੁਮਾਰੀ ਹੁੰਦੀ ਹੈ ਨਾ, ਉਹਨੂੰ ਬਹੁਤ ਸੈ ਬਹੁਤ ਟਾਈਮ ਤੋਂ ਜਿਹੜਾ ਹੈਗਾ ਉਹਨੂੰ ਇੰਸਟਾਗ੍ਰਾਮ 'ਤੇ ਰੀਲਾਂ ਬਣਾਉਣ ਦਾ ਜਿਹੜਾ ਬੜਾ ਸ਼ੌਂਕ ਹੈਗਾ ਸੀ। ਉਹ ਹਰ ਟਾਈਮ ਉਹ ਇੰਸਟਾਗ੍ਰਾਮ 'ਤੇ ਰੀਲ ਬਣਾਉਂਦੀ ਰਹਿੰਦੀ ਸੀਗੀ। ਉਹਦੇ ਮਾਈਂਡ ਦੇ ਵਿੱਚ ਇਹ ਚੀਜ਼ ਚੱਲ ਰਿਹਾ ਸੀ ਕਿ ਮੈਂ ਗਰੀਬ ਪਰਿਵਾਰ ਦੇ ਵਿੱਚ ਹੈਗੀ ਹਾਂ, ਤਾਂ ਅਗਰ ਮੈਂ ਇੰਸਟਾਗ੍ਰਾਮ 'ਤੇ ਜ਼ਿਆਦਾ ਤੋਂ ਜ਼ਿਆਦਾ ਫੇਮਸ ਹੋਊਂਗੀ ਤਾਂ ਹੋ ਸਕਦਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਕੀ ਹੈ ਕਿ ਬਹੁਤ ਸਾਰਾ ਪੈਸਾ ਕਮਾ ਲਵਾਂ ਜਾਂ ਜਲਦੀ ਅਮੀਰ ਹੋ ਜਾਵਾਂ। ਪਰ ਜਿਹੜਾ ਮਹੇਸ਼ ਕੁਮਾਰ ਸੀਗਾ, ਉਹਦੀ ਉਹ ਕੀ ਆ ਬਹੁਤ ਘੱਟ ਪੜ੍ਹਿਆ ਲਿਖਿਆ ਸੀਗਾ ਅਤੇ ਉਹਦੀ ਇਨਕਮ ਇੰਨੀ ਜ਼ਿਆਦਾ ਹੈ ਨਹੀਂ ਸੀ ਕਿ ਉਹ ਜ਼ਿਆਦਾ ਅਮੀਰਾਂ ਦੇ ਵਿੱਚ ਆ ਸਕੇ। ਉਹ ਇੱਕ ਮਿਡਲ ਕਲਾਸ ਫੈਮਿਲੀ ਵਿੱਚੋਂ ਸੀਗੇ ਜਾਂ ਡਾਊਨ ਮਿਡਲ ਕਲਾਸ ਫੈਮਿਲੀ ਸੀਗੀ ਕਿ ਜਿਨ੍ਹਾਂ ਦੀ ਇਨਕਮ ਬਹੁਤ ਜ਼ਿਆਦਾ ਹੈ ਨਹੀਂ ਸੀ, ਬਸ ਗੁਜ਼ਾਰਾ ਹੀ ਬਹੁਤ ਵਧੀਆ ਹੋ ਰਿਹਾ ਸੀਗਾ। ਤਾਂ ਉਹਨਾਂ ਨੇ ਕੀ ਕੀਤਾ, ਹੌਲੀ ਹੌਲੀ ਇਹ ਚੀਜ਼ ਚੱਲਦੀ ਰਹਿੰਦੀ ਸੀਗੀ। ਜਿਹੜਾ ਮਹੇਸ਼ ਸੀਗਾ ਉਹ ਬਾਹਰ ਕੰਮ ਕਾਰ 'ਤੇ ਜਾਂਦਾ ਹੈਗਾ ਸੀ ਅਤੇ ਜਿਹੜੀ ਰਾਣੀ ਕੁਮਾਰੀ ਹੈਗੀ ਸੀ ਉਹ ਆਪਣੇ ਘਰ ਦੇ ਵਿੱਚ ਹੀ ਬੱਚਿਆਂ ਦੇ ਨਾਲ ਜਾਂ ਬੱਚੇ ਜਦੋਂ ਸਕੂਲ ਚਲੇ ਜਾਂਦੇ ਸੀਗੇ ਜਾਂ ਅਕਸਰ ਹੀ ਜ਼ਿਆਦਾਤਰ ਟਾਈਮ ਦੇ ਵਿੱਚ ਉਹ ਇੰਸਟਾਗ੍ਰਾਮ 'ਤੇ ਰੀਲਾਂ ਬਣਾਉਂਦੀ ਰਹਿੰਦੀ ਹੈਗੀ ਸੀ। ਤਾਂ ਮਹੇਸ਼ ਨੇ ਬਹੁਤ ਵਾਰੀ ਰੋਕਿਆ, ਕਿਉਂਕਿ ਮਹੇਸ਼ ਜਦੋਂ ਉਹਦਾ ਇੰਸਟਾਗ੍ਰਾਮ ਅਕਾਊਂਟ ਖੋਲ੍ਹਦਾ ਸੀ ਜਾਂ ਮੋਬਾਇਲ ਦੇਖਦਾ ਸੀਗਾ ਤਾਂ ਉਹਦੇ 'ਚ ਅਕਸਰ ਹੀ ਬਹੁਤ ਜ਼ਿਆਦਾ ਬੁਰੇ ਕਮੈਂਟ ਆਏ ਪਏ ਹੁੰਦੇ ਸੀਗੇ ਕਿ ਲੇਡੀ ਦੇ ਕਰਕੇ ਜਾਂ ਔਰਤਾਂ ਦੇ ਲਈ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਪਰ ਬੁਰੇ ਕਮੈਂਟ ਆਉਂਦੇ ਆ, ਉੱਦਾਂ ਦੇ ਆਉਂਦੇ ਰਹਿੰਦੇ ਸੀਗੇ। ਅਤੇ ਉਹਨੇ ਬੜੇ ਵਾਰੀ ਉਹਨੂੰ ਰੋਕਿਆ ਵੀ ਸੀ ਕਿ ਤੁਸੀਂ ਇਹ ਨਹੀਂ ਬਣਾਉਣੀਆਂ ਹੈਗੀਆਂ, ਸੋਸ਼ਲ ਮੀਡੀਆ 'ਤੇ ਐਕਟਿਵ ਨਹੀਂ ਹੋਣਾ ਹੈਗਾ। ਤਾਂ ਉਹ ਰਾਣੀ ਜਿਹੜੀ ਹੈਗੀ ਸੀ ਉਹਦੀ ਗੱਲ ਸੁਣਦੀ ਨਹੀਂ ਸੀਗੀ। ਉਹ ਤਾਂ ਸਿਰਫ ਇੱਕੋ ਇੱਕ ਨਸ਼ਾ ਸੀਗਾ ਕਿ ਮੈਂ ਹੈਗਾ ਫੇਮਸ ਹੋਣਾ ਹੈਗਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈਗਾ। ਸੋ ਟਾਈਮ ਬੀਤਦਾ ਗਿਆ। ਇੱਕ ਵਾਰ ਕੀ ਹੋਇਆ ਕਿ ਜਿਹੜਾ ਮਹੇਸ਼ ਸੀਗਾ ਉਹਦੀ ਕਿਤੇ ਜੋਬ ਲੱਗ ਜਾਂਦੀ, ਉਹ ਕ- ਬੰਗਾਲ ਦੇ ਵਿੱਚ ਕਿਸੇ ਸ਼ਹਿਰ ਦੇ ਵਿੱਚ ਉਹ ਚਲਾ ਜਾਂਦਾ, ਉਹਨੂੰ ਘਰ ਤੋਂ ਬਾਹਰ ਜਾਣਾ ਪੈ ਜਾਂਦਾ ਹੈਗਾ। ਘਰ ਤੋਂ ਬਾਹਰ ਉਹ ਜਾਂਦਾ ਹੈਗਾ, ਬਹੁਤ ਖੁਸ਼ੀ ਹੁੰਦੀ ਹੈ ਉਹਨੂੰ ਕਿ ਮੈਂ ਘਰ ਤੋਂ ਬਾਹਰ ਜਾਣਾ ਹੈਗਾ ਤਾਂ ਉੱਥੇ ਕੀ ਹੈ ਇੱਕ ਚੰਗਾ ਪੈਸਾ ਕਮਾਊਂਗਾ ਜਾਂ ਮੈਂ ਚੰਗੀ ਆਪਣੀ ਨੌਕਰੀ ਦੇ ਵਿੱਚ ਅ, ਇਸ ਤੋਂ ਜ਼ਿਆਦਾ ਇਨਕਮ ਲੈ ਕੇ ਆਊਂਗਾ। ਤਾਂ ਉਹ ਖੁਸ਼ੀ ਖੁਸ਼ੀ ਚਲਾ ਜਾਂਦਾ ਅਤੇ ਆਪਣੇ ਘਰ ਦੇ ਵਿੱਚ ਜਿਹੜੀ ਹੈਗੀ ਆ ਰਾਣੀ ਕੁਮਾਰੀ ਦੇ ਜਿਹੜੇ ਉਹਨਾਂ ਦੇ ਬੱਚੇ ਹੈਗੇ ਸੀ ਉਹਨਾਂ ਨੂੰ ਛੱਡ ਕੇ ਚਲਾ ਜਾਂਦਾ। ਉਹ ਕੁਝ ਕੁ ਟਮਾ ਸਮਾਂ ਹੀ ਹੋਇਆ ਹੁੰਦਾ ਉਹਨੂੰ ਗਏ ਨੂੰ, ਤਾਂ ਉਹਨੂੰ ਪਤਾ ਲੱਗਦਾ ਹੈਗਾ ਜਿਹੜੀ ਰਾਣੀ ਹੈਗੀ ਆ ਉਹਦਾ ਇੱਕ ਐਕਸਟਰਾ ਅਫੇਅਰ ਚੱਲ ਰਿਹਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਅਕਸਰ ਹੀ ਇਹ ਚੀਜ਼ ਵੀ ਹੈਗੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਅਗਰ ਦੋ ਮੋਬਾਈਲ ਹੈਗੇ ਤਾਂ ਇੱਕੋ ਜਿਹੜਾ ਅਕਾਊਂਟ ਹੈਗਾ ਦੋ ਮੋਬਾਈਲਾਂ 'ਤੇ ਵੀ ਚੱਲ ਜਾਂਦਾ। ਤਾਂ ਜਿਹੜਾ ਮਹੇਸ਼ ਸੀਗਾ ਉਹਨੇ ਆਪਣਾ ਅਲੱਗ ਫੋਨ ਲਿਆ ਹੋਇਆ ਸੀਗਾ, ਪਰ ਜਦੋਂ ਉਹਨੇ ਦੇਖਿਆ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਇਹ ਅਲੱਗ-ਅਲੱਗ ਅਕਾਊਂਟ ਦੋਨਾਂ ਫੋਨ 'ਤੇ ਚੱਲ ਰਹੇ ਹੈਗੇ ਨਹੀਂ ਚੱਲ ਰਹੇ ਹੈਗੇ, ਇਹ ਉਹਨਾਂ ਦੋਨਾਂ ਨੂੰ ਬਿਲਕੁਲ ਵੀ ਨਹੀਂ ਪਤਾ ਹੈਗਾ ਸੀ।
ਤਾਂ ਮਹੇਸ਼ ਨੇ ਦੇਖਿਆ ਕਿ ਉਹਦੇ ਉੱਪਰ ਇੱਕ ਮੈਸੇਜ ਆ ਰਹੇ ਹੈਗੇ ਆ ਕਿ ਮੁਹੰਮਦ ਸਾਜਿਦ ਨਾਮ ਦਾ ਜਿਹੜਾ ਇੱਕ ਇਨਸਾਨ ਹੈਗਾ ਸੀ, ਉਹ ਵਾਰ-ਵਾਰ ਉਹਨੂੰ ਮੈਸੇਜ ਕਰ ਰਿਹਾ ਸੀ ਅਤੇ ਜਿਹੜੀ ਰਾਣੀ ਸੀਗੀ ਉਹ ਵੀ ਉਹਨੂੰ ਰਿਪਲਾਈ ਕਰ ਰਹੀ ਸੀ। ਤਾਂ ਹੌਲੀ ਹੌਲੀ ਪਤਾ ਚੱਲਦਾ ਕਿ ਉਹਨਾਂ ਦਾ ਜਿਹੜਾ ਐਕਸਟਰਾ ਅਫੇਅਰ ਚੱਲ ਰਿਹਾ ਹੈਗਾ, ਮਤਲਬ ਰਾਣੀ ਜਿਹੜੀ ਹੈਗੀ ਉਹ ਆਪਣੇ ਆਪਣੇ ਹਸਬੈਂਡ ਤੋਂ ਇਲਾਵਾ ਵੀ ਉਹ ਅਫੇਅਰ ਦੇ ਵਿੱਚ ਚੱਲ ਰਹੀ ਹੈਗੀ ਆ, ਉਹਦਾ ਚੱਕਰ 'ਤੇ ਕਨੈਕਸ਼ਨ ਚੱਲ ਰਿਹਾ ਹੈਗਾ। ਤਾਂ ਮੁਹੰਮਦ ਨੂੰ ਜਿਹੜਾ ਮਹੇਸ਼ ਸੀਗਾ, ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਉਹ ਬਹੁਤ ਜ਼ਿਆਦਾ ਯਾਨੀ ਕਿ ਗੁੱਸਾ ਆਉਂਦਾ ਹੈਗਾ, ਤਾਂ ਉਹ ਉਹਨੂੰ ਫੋਨ ਦੇ ਉੱਪਰ ਵੀ ਗੱਲ ਕਰਕੇ ਬਹੁਤ ਜ਼ਿਆਦਾ ਰੋਕਦਾ ਹੈਗਾ, ਬਹੁਤ ਜ਼ਿਆਦਾ ਲੜਾਈ ਝਗੜਾ ਕਰਦਾ ਹੈਗਾ। ਤਾਂ ਉਹ ਕੀ ਹੈ ਕਿ ਜਲਦੀ ਹੀ ਉਹ ਜਿਹੜੀ ਜੋਬ ਛੱਡ ਕੇ ਉਹ ਆਪਣੇ ਘਰ ਵਾਪਸ ਆ ਜਾਂਦਾ ਹੈਗਾ। ਉਹ ਉਹਨੂੰ ਇੰਨਾ ਗੁੱਸਾ ਹੁੰਦਾ ਕਿ ਉਹ ਆਪਣੀ ਨੌਕਰੀ ਵੀ ਛੱਡ ਦਿੰਦਾ। ਉਹ ਕਹਿੰਦਾ ਕਿ ਮੈਂ ਰਾਣੀ ਦੇ ਕੋਲ ਘਰ ਹੀ ਆਉਣਾ ਅਤੇ ਇੱਥੇ ਹੀ ਕੰਮ ਕਰਨਾ ਹੈਗਾ। ਤਾਂ ਜਦੋਂ ਘਰ ਆਉਂਦਾ ਤਾਂ ਛੋਟੀ ਛੋਟੀ ਗੱਲ ਤੋਂ ਉਹਨਾਂ ਦਾ ਕੀ ਹੈ ਲੜਾਈ ਝਗੜਾ ਹੋਣਾ ਸਟਾਰਟ ਹੋ ਜਾਂਦਾ ਹੈਗਾ, ਉਹ ਲੜਨਾ ਸਟਾਰਟ ਕਰ ਦਿੰਦੇ। ਤਾਂ ਇੱਕ ਦਿਨ ਕੀ ਹੈ ਕਿ ਰਾਣੀ ਅਤੇ ਮਹੇਸ਼ ਦੀ ਇੰਨੀ ਕੁ ਜ਼ਿਆਦਾ ਲੜਾਈ ਹੋ ਜਾਂਦੀ ਕਿ ਉਹ ਉਹਦੇ ਥੱਪੜ ਮਾਰ ਦਿੰਦਾ ਹੈਗਾ ਅਤੇ ਰਾਣੀ ਜਿਹੜੀ ਗੁੱਸਾ ਹੋ ਕੇ ਜਿਹੜੀ ਆਪਣੇ ਪੇਕੇ ਪਰਿਵਾਰ ਚਲੀ ਜਾਂਦੀ ਹੈਗੀ। ਪੇਕੇ ਪਰਿਵਾਰ ਜਦੋਂ ਜਾਂਦੀ ਹੈਗੀ ਤਾਂ ਉੱਥੇ ਪਤਾ ਲੱਗਦਾ ਹੈਗਾ ਜਿਹੜਾ ਸਾਜਿਦ ਜਿਹੜਾ ਸੀਗਾ, ਮੁਹੰਮਦ ਸਾਜਿਦ ਜਿਹੜਾ ਹੈਗਾ ਸੀ, ਉਹਦਾ ਕੀ ਹੈ, ਉਹਦੇ ਪੇਕੇ ਪਰਿਵਾਰ ਦਾ ਜਿਹੜਾ ਪਿੰਡ ਹੈਗਾ ਉੱਥੋਂ ਹੀ ਇਹ ਮੁੰਡਾ ਰਹਿਣ ਵਾਲਾ ਹੈਗਾ ਸੀ। ਤਾਂ ਉੱਥੇ ਕੀ ਇਹਦੀ ਮੁਲਾਕਾਤ ਹੁੰਦੀ ਹੈ ਅਤੇ ਰਾਣੀ ਜਿਹੜੀ ਹੈਗੀ ਆਪਣੀਆਂ ਦੋ ਭੈਣਾਂ ਦੇ ਨਾਲ ਅਤੇ ਇੱਕ ਸਾਜਿਦ ਦੇ ਨਾਲ ਮਿਲ ਕੇ ਇੱਕ ਪਲੈਨਿੰਗ ਕਰਦੇ ਆ ਕਿ ਕਿਉਂ ਨਾ ਜਿਹੜਾ ਹੈਗਾ ਮਹੇਸ਼ ਨੂੰ ਮਾਰਿਆ ਜਾਵੇ, ਮਹੇਸ਼ ਨੂੰ ਜਾਨ ਤੋਂ ਖਤਮ ਕੀਤਾ ਜਾਵੇ, ਕਿਉਂਕਿ ਜਿਹੜਾ ਸਾਜਿਦ ਸੀਗਾ ਉਹ ਵੀ ਇਹਨੂੰ ਇੰਨਾ ਹੀ ਸੁਪਨੇ ਦਿਖਾਉਂਦਾ ਰਹਿੰਦਾ ਸੀਗਾ ਕਿ ਮੈਂ ਅਮੀਰ ਹੈਗਾ ਜਾਂ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਜਾਂ ਇੰਸਟਾਗ੍ਰਾਮ ਦੇ ਉੱਪਰ ਇੰਨੇ ਜ਼ਿਆਦਾ ਅਮੀਰ ਹੋ ਜਾਵਾਂਗੇ ਕਿ ਆਪਾਂ ਨੂੰ ਪੈਸਾ ਕਮਾਉਣ ਦੀ ਲੋੜ ਹੀ ਨਹੀਂ ਪੈਣੀ ਹੈਗੀ, ਹੋਰ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ ਅਤੇ ਮੈਂ ਤੁਹਾਨੂੰ ਪੂਰੀ ਜ਼ਿਆਦਾ ਖੁੱਲ੍ਹ ਦੇ ਦੇਵਾਂਗਾ, ਤੁਸੀਂ ਜੋ ਮਰਜ਼ੀ ਆਪਣੇ ਜਿਹੜੇ ਹੈਗੇ ਆਜ਼ਾਦ ਹੋ ਕੇ ਆਪਣਾ ਕੰਮ ਕਰ ਸਕਦੇ ਹੈਗੇ। ਤਾਂ ਕੀ ਇਹ ਤਿੰਨਾਂ ਨੇ ਪਲੈਨਿੰਗ ਬਣਾਉਂਦੇ ਆ ਕਿ ਜਿਹੜਾ ਹੈਗਾ ਤਿੰਨੇ ਜਣੇ ਪਲੈਨਿੰਗ ਬਣਾਉਂਦੇ ਆ, ਦੋ ਭੈਣਾਂ ਜਿਹੜੀ ਰਾਣੀ ਦੀਆਂ ਹੁੰਦੀਆਂ, ਇੱਕ ਸਾਜਿਦ ਹੁੰਦਾ ਅਤੇ ਚੌਥੀ ਰਾਣੀ ਹੈਗੀ, ਚਾਰੋਂ ਇੱਕ ਪਲੈਨਿੰਗ ਬਣਾਉਂਦੇ ਆ ਕਿ ਮਹੇਸ਼ ਨੂੰ ਬੁਲਾਉਂਦੇ ਆ, ਕਿਸੇ ਬਹਾਨੇ ਨਾਲ ਉਹਦਾ ਲੜਾਈ ਝਗੜਾ ਕਰਦੇ ਹੈਗੇ ਆ ਅਤੇ ਉਹਨੂੰ ਉਹਨੂੰ ਜਾਨ ਲੈ ਲੈਂਦੇ ਹਾਂ ਅਤੇ ਉਹਨੂੰ ਆਪਾਂ ਖਤਮ ਕਰ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਜਿਹੜੀ ਹੈਗੀ ਲਾਈਫ ਪੂਰੀ ਹੈਗੀ ਹੈ ਸੈੱਟ ਹੋ ਜਾਣੀ ਹੈਗੀ। ਤਾਂ ਉਹ ਕੀ ਹੈ ਉਹਨੂੰ ਬੁਲਾ ਲੈਂਦੇ ਆ। ਉਸ ਤੋਂ ਬਾਅਦ ਕੀ ਹੈ ਕਿ ਮਹੇਸ਼ ਜਦੋਂ ਉਹਨਾਂ ਦੇ ਘਰ ਆਉਂਦਾ ਹੈਗਾ ਤਾਂ ਕਿਸੇ ਛੋਟੀ ਛੋਟੀ ਗੱਲ ਤੋਂ ਜਿਹੜਾ ਹੈਗੀ ਉਹ ਇੱਦਾਂ ਦੀਆਂ ਗੱਲਾਂ ਕਰਨ ਲੱਗਦਾ, ਮਹੇਸ਼ ਨੂੰ ਗੁੱਸਾ ਆ ਜਾਵੇ। ਤਾਂ ਮਹੇਸ਼ ਨੂੰ ਕੀ ਇੱਕ ਵਾਰ ਗੱਲਾਂ ਕਰਦਿਆਂ ਤਾਂ ਬਹੁਤ ਜ਼ਿਆਦਾ ਗੁੱਸਾ ਹੋ ਗਿਆ, ਉਹਨੂੰ ਬੋਲਦਾ ਕਿ ਤੁਸੀਂ ਤੁਹਾਡਾ ਅਫੇਅਰ ਚੱਲ ਰਿਹਾ ਹੈਗਾ ਸੀ ਜਾਂ ਤੁਸੀਂ ਰੀਲਾਂ ਬਣ ਬਣਾਉਣੀਆਂ ਬੰਦ ਕਰ ਦਿਓ। ਤਾਂ ਉਹ ਇੱਦਾਂ ਇਹਦੇ ਰਫ ਜਵਾਬ ਦਿੰਦੀ ਹੈਗੀ ਤਾਂ ਮਹੇਸ਼ ਨੂੰ ਗੁੱਸਾ ਆ ਜਾਂਦਾ। ਜਦੋਂ ਉਹ ਥੋੜ੍ਹਾ ਜ਼ਿਆਦਾ ਬੋਲਣ ਲੱਗਦਾ ਤਾਂ ਕੀ ਹੈ ਕਿ ਰਾਣੀ ਉਹਦੇ ਕੋਲ ਆ ਜਾਂਦੀ ਤਾਂ ਰਾਣੀ ਉਹਦਾ ਗਲਾ ਫੜ ਲੈਂਦੀ ਹੈਗੀ। ਜਦੋਂ ਉਹਦਾ ਗਲਾ ਫੜਦੀ ਹੈ ਤਾਂ ਜਿਹੜੀਆਂ ਦੋ ਉਹਦੀਆਂ ਭੈਣਾਂ ਹੁੰਦੀਆਂ ਅਤੇ ਸਾਜਿਦ ਹੁੰਦੇ ਆ, ਉਹ ਵੀ ਆ ਕੇ ਉਹਦੀ ਹੈਲਪ ਕਰਦੇ ਆ ਅਤੇ ਪੰਜ ਤੋਂ ਦਸ ਮਿੰਟਾਂ ਦੇ ਵਿੱਚ ਹੀ ਉਹਦਾ ਜਿਹੜਾ ਕਤਲ ਕਰ ਦਿੰਦੇ, ਉਹਨਾਂ ਨੂੰ ਮਾਰ ਦਿੰਦੇ ਹੈਗੇ। ਉਸ ਤੋਂ ਬਾਅਦ ਕੀ ਹੈ, ਉਹ ਦਿਨ ਬੀਤ ਜਾਂਦਾ ਹੈਗਾ। ਅਗਲੇ ਦਿਨ ਜਿਹੜਾ ਹੈਗਾ, ਜਿਹੜਾ ਮਹੇਸ਼ ਹੈਗਾ ਸੀ, ਉਹਦੇ ਭਰਾ ਨੇ ਉਹਨੂੰ ਕਾਲ ਕੀਤੀ, ਪਰ ਉਹ ਕਾਲ ਮਹੇਸ਼ ਨਹੀਂ ਚੱਕਦਾ ਹੈਗਾ, ਕੋਈ ਹੋਰ ਇਨਸਾਨ ਚੱਕਦਾ ਹੈਗਾ। ਤਾਂ ਉਹਨੂੰ ਸ਼ੱਕ ਹੁੰਦਾ ਕਿ ਕੋਈ ਚੱਕਰ ਹੈਗਾ। ਉਹ ਆਪਦੇ ਉਹ ਆਪਦੇ ਪਿਓ ਨੂੰ ਭੇਜਦਾ ਹੈਗਾ ਕਿ ਤੁਸੀਂ ਪਤਾ ਕਰਕੇ ਆਓ ਕਿ ਮਹੇਸ਼ ਫੋਨ ਕਿਉਂ ਨਹੀਂ ਚੱਕ ਰਿਹਾ, ਮਹੇਸ਼ ਗੱਲ ਕਿਉਂ ਨਹੀਂ ਕਰ ਰਿਹਾ ਹੈਗਾ, ਕੋਈ ਹੋਰ ਕਿਉਂ ਗੱਲ ਕਰ ਰਿਹਾ। ਪਰ ਜਦੋਂ ਹੀ ਉਹਦਾ ਜਿਹੜਾ ਮਹੇਸ਼ ਦਾ ਪਿਓ ਹੈਗਾ, ਉਹਦਾ ਡੈਡੀ ਹੈਗਾ, ਉਹ ਜਦੋਂ ਉੱਥੇ ਜਾਂਦਾ ਹੈ ਤਾਂ ਉਹ ਦੇਖਦਾ ਕਿ ਉੱਥੇ ਮਹੇਸ਼ ਨੂੰ ਕੀ ਹੈ ਕਿਸੇ ਐਂਬੂਲੈਂਸ ਦੇ ਵਿੱਚ ਪਾ ਕੇ ਹਸਪਤਾਲ ਲੈ ਕੇ ਜਾ ਰਹੇ ਹੈਗੇ ਆ। ਉਹ ਕਹਿ ਰਿਹਾ ਕਿ ਮਹੇਸ਼ ਬਹੁਤ ਜ਼ਿਆਦਾ ਬਿਮਾਰ ਹੈਗਾ। ਤਾਂ ਉਹਨੂੰ ਪਹਿਲਾਂ ਹੀ ਸ਼ੱਕ ਹੋ ਜਾਂਦਾ ਕਿ ਇਹਦੇ ਨਾਲ ਕੋਈ ਨਾ ਕੋਈ ਗਲਤ ਹੋਇਆ ਹੈਗਾ, ਕੁਛ ਗਲਤ ਬਹੁਤ ਜ਼ਿਆਦਾ ਕੁਛ ਇਹਦੇ ਨਾਲ ਗਲਤ ਹੋ ਚੁੱਕਿਆ ਹੈਗਾ।
ਤਾਂ ਮਹੇਸ਼ ਦਾ ਪਿਓ ਹੈਗਾ ਜਿਹੜਾ ਹੈਗਾ, ਉਹ ਫੋਨ ਕਰਦਾ ਪੁਲਿਸ ਨੂੰ, ਕੰਪਲੇਂਟ ਕਰਦਾ ਹੈਗਾ। ਤਾਂ ਐਟ ਏ ਟਾਈਮ ਉਦੋਂ ਪੁਲਿਸ ਆ ਜਾਂਦੀ। ਜਦੋਂ ਤੱਕ ਉਹਨੂੰ ਹੋਸਪਿਟਲ ਲੈ ਕੇ ਜਾਂਦੇ ਆ, ਹਸਪਤਾਲ ਦੇ ਵਿੱਚ ਜਦੋਂ ਐਡਮਿਟ ਕਰਦੇ ਹੈਗੇ, ਦਾਖਲ ਕਰਦੇ ਆ, ਤਾਂ ਉੱਥੇ ਕੀ ਹੈ ਕਿ ਉਹਨੂੰ ਡੈੱਡ ਕਰਾਰ ਕਰ ਦਿੱਤਾ ਜਾਂਦਾ ਹੈ ਕਿ ਇਹਦੀ ਮੌਤ ਹੋ ਚੁੱਕੀ ਹੈਗੀ ਹੈ, ਕਾਫੀ ਟਾਈਮ ਪਹਿਲਾਂ ਇਹ ਮਰ ਚੁੱਕਿਆ ਹੈਗਾ। ਤਾਂ ਉਸੇ ਟਾਈਮ ਜਿਹੜੇ ਹੈਗੇ ਪੁਲਿਸ ਉੱਥੇ ਪਹੁੰਚ ਜਾਂਦੀ ਹੈ। ਪੁਲਿਸ ਜਾ ਕੇ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਉਸੇ ਜਿਹੜਾ ਮਹੇਸ਼ ਹੈਗਾ ਉਹਦਾ ਪੋਸਟਮਾਰਟਮ ਕਰਵਾਇਆ ਜਾਂਦਾ। ਪੋਸਟਮਾਰਟਮ ਦੇ ਵਿੱਚ ਪਤਾ ਲੱਗਦਾ ਕਿ ਇਹ ਜਿਹੜਾ ਹੈਗਾ ਕੁਛ ਟਾਈਮ ਪਹਿਲਾਂ ਹੀ ਇਹਦਾ ਗਲਾ ਦਬਾ ਕੇ ਇਹਦੀ ਹੱਤਿਆ ਕਰ ਦਿੱਤੀ ਗਈ ਹੈਗੀ। ਤਾਂ ਉਸ ਤੋਂ ਬਾਅਦ ਜਿਹੜਾ ਹੈਗੀ ਆ ਰਾਣੀ ਅਤੇ ਉਹਦੀਆਂ ਭੈਣਾਂ ਨੇ ਤਾਂ ਇਹ ਸੋਚਿਆ ਸੀ ਕਿ ਚਲੋ ਮਾਮਲਾ ਖਤਮ ਕਰਦੇ ਹੈਗੇ ਆ, ਇਹਨੂੰ ਖਤਮ ਕਰ ਦਿੰਦੇ ਆ, ਪਰ ਇਨਵੈਸਟੀ ਜਦੋਂ ਇਹਦੀ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਇਹ ਜਿਹੜੇ ਹੈਗੇ ਚਾਰੋਂ ਦੋਸ਼ੀ ਕਰਾਰ ਪਾਏ ਜਾਂਦੇ ਹੈਗੇ। ਜਿਹੜਾ ਸਾਜਿਦ ਹੈ ਉਹ ਉੱਥੋਂ ਭੱਜ ਜਾਂਦਾ ਹੈਗਾ, ਉਹ ਕਿਤੇ ਹੋਰ ਚਲਾ ਜਾਂਦਾ। ਪਰ ਜਿਹੜੀਆਂ ਹੈਗੀਆਂ ਰਾਣੀ ਅਤੇ ਉਹਦੀਆਂ ਦੋ ਭੈਣਾਂ ਹੈਗੀਆਂ, ਉਹਨਾਂ ਨੂੰ ਕਸਟਡੀ ਦੇ ਵਿੱਚ ਲੈ ਲਿਆ ਜਾਂਦਾ ਹੈਗਾ। ਕਸਟਡੀ ਵਿੱਚ ਲੈ ਕੇ ਉਹਨਾਂ ਨੂੰ ਉਹਨਾਂ 'ਤੇ ਕੇਸ ਚੱਲਦਾ ਹੈ। ਉਸ ਤੋਂ ਬਾਅਦ ਜਦੋਂ ਕੇਸ ਚੱਲਦਾ ਹੈਗਾ ਤਾਂ ਉਹਨਾਂ ਨੂੰ ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈਗੀ ਹੈ, ਜਦੋਂ ਉਹਦਾ ਰਿਮਾਂਡ ਦੇ ਉੱਪਰ ਉਹਨਾਂ ਦੇ ਗੱਲ ਕੀਤੀ ਜਾਂਦੀ ਤਾਂ ਉਦੋਂ ਇਹ ਮੰਨ ਗਏ ਹੈਗੇ ਕਿ ਅਸੀਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ, ਕਿਉਂਕਿ ਸਾਨੂੰ ਸੋਸ਼ਲ ਮੀਡੀਆ ਦੇ ਉੱਤੇ ਯੂਜ਼ ਨਹੀਂ ਕਰਨ ਦਿੰਦਾ ਸੀਗਾ ਜਾਂ ਸੋਸ਼ਲ ਮੀਡੀਆ ਰਾਣੀ ਨੂੰ ਵਰਤਣ ਨਹੀਂ ਦੇ ਰਿਹਾ ਸੀਗਾ। ਸਾਡੀ ਸੋਚ ਇਹ ਸੀਗੀ ਕਿ ਇੰਸਟਾਗ੍ਰਾਮ 'ਤੇ ਮਸ਼ਹੂਰ ਹੋ ਕੇ ਆਪਣਾ ਪੈਸਾ ਕਮਾਇਆ ਜਾਊਗਾ। ਜਦੋਂ ਇਹ ਨਹੀਂ ਕਰਨ ਦਿੱਤਾ ਹੈਗਾ ਤਾਂ ਉਹਨੇ ਗੁੱਸੇ ਦੇ ਵਿੱਚ ਆ ਕੇ ਉਹਨੇ ਸੀਗਾ ਮਹੇਸ਼ ਦਾ ਕਤਲ ਕਰ ਦਿੱਤਾ ਹੈਗਾ ਸੀ। ਸੋ ਦੋਸਤੋ, ਅਕਸਰ ਹੀ ਇਹ ਚੀਜ਼ਾਂ ਹੈਗੀਆਂ ਕਿ ਜਦੋਂ ਆਪਾਂ ਕਈ ਚੀਜ਼ ਆਪਣੇ 'ਤੇ ਹਾਵੀ ਹੋ ਜਾਂਦੀ ਹੈ, ਕਿਸੇ ਚੀਜ਼ ਦਾ ਨਸ਼ਾ ਹੋ ਜਾਂਦਾ ਹੈਗਾ, ਤਾਂ ਉਹ ਚੀਜ਼ ਘਰਾਂ ਦੇ ਘਰ ਤਬਾਹ ਕਰ ਦਿੰਦੀ ਹੈਗੀ। ਇੰਸਟਾਗ੍ਰਾਮ ਵੀ ਕਾਫੀ ਲੋਕ ਦੇਖਦੇ ਹੈਗੇ, ਪਰ ਇੰਸਟਾਗ੍ਰਾਮ ਦੇ ਵਿੱਚ ਵੀ ਇਹ ਚੀਜ਼ ਹੈ ਕਿ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਜਿਹੜਾ ਨਸ਼ਾ ਹੈਗਾ ਅਤੇ ਇਹ ਇਨਸਾਨੀ ਨਸ਼ਾ ਹੈਗਾ, ਸਭ ਤੋਂ ਬੁਰਾ ਨਸ਼ਾ ਹੈ, ਕਿਉਂਕਿ ਇਹਦਾ ਕੋਈ ਪਤਾ ਹੀ ਨਹੀਂ ਹੈਗਾ ਕਿ ਕਿੰਨਾ ਕਿੰਨੇ ਨਸ਼ਾ ਕਰਨਾ ਹੈ, ਕਿੱਥੋਂ ਤੱਕ ਇਹਦੇ ਆਪਣੇ ਦਿਮਾਗ ਦੇ ਉੱਪਰ ਹਾਵੀ ਹੋ ਜਾਣਾ ਅਤੇ ਕਿੱਥੋਂ ਤੱਕ ਇਨਸਾਨ ਜਿਹੜਾ ਹੈਗਾ ਗਿਰੀ ਤੋਂ ਗਿਰੀ ਹਰਕਤ ਵੀ ਇਹਦੇ 'ਚ ਕਰ ਸਕਦਾ। ਕਿਉਂਕਿ ਇਹੀ ਚੀਜ਼ ਰਾਣੀ ਨੇ ਵੀ ਸੋਚਿਆ ਸੀਗਾ। ਰਾਣੀ ਨੇ ਵੀ ਸਿਰਫ ਸਿਰਫ ਆਪਣੀਆਂ ਰੀਲਸ ਬਣਾਉਣ ਦੇ ਲਈ ਜਾਂ ਆਪਣੇ ਇੰਸਟਾਗ੍ਰਾਮ ਅਕਾਊਂਟ ਨੂੰ ਜ਼ਿਆਦਾ ਜ਼ਿਆਦਾ ਫੋਲੋਇੰਗ ਵਧਾਉਣ ਦੇ ਲਈ ਜਾਂ ਫਿਰ ਆਪਾਂ ਜ਼ਿਆਦਾ ਤੋਂ ਜ਼ਿਆਦਾ ਰੀਲਾਂ ਬਣਾਉਣ ਦੇ ਲਈ ਆਪਣੇ ਹਸਬੈਂਡ ਦੀ, ਆਪਣੇ ਪਤੀ ਦੀ ਪਰਵਾਹ ਵੀ ਨਹੀਂ ਕੀਤੀ, ਉਹਨੂੰ ਵੀ ਆਪਣੀ ਜਾਨ ਤੋਂ ਮਾਰ ਦਿੱਤਾ। ਅਤੇ ਇਹਦੇ 'ਚ ਨੁਕਸਾਨ ਕਿਸ ਦਾ ਹੋਇਆ? ਉਹਨਾਂ ਦੇ ਬੱਚਿਆਂ ਦਾ, ਕਿਉਂਕਿ ਮਹੇਸ਼ ਨੂੰ ਇਹਨਾਂ ਨੇ ਮਾਰ ਦਿੱਤਾ ਹੈਗਾ ਸੀਗਾ ਅਤੇ ਰਾਣੀ ਨੂੰ ਜੇਲ੍ਹ ਹੋ ਗਈ, ਪਰ ਜਿਹੜੇ ਉਹਦੇ ਬੱਚੇ ਹੈਗੇ ਆ, ਉਹਨਾਂ ਦੇ ਬੱਚਿਆਂ ਦਾ ਕੋਈ ਫਿਊਚਰ ਨਹੀਂ ਹੈਗਾ। ਉਹ ਅੱਜ ਬਿਲਕੁਲ ਅਨਾਥ ਹੋ ਚੁੱਕੇ ਹੈਗੇ ਆ। ਉਹਨਾਂ ਦਾ ਕੋਈ ਪਤਾ ਹੀ ਨਹੀਂ ਹੈਗਾ ਕਿ ਉਹਨਾਂ ਨੂੰ ਕੋਈ ਸੰਭਾਲੇਗਾ ਵੀ ਜਾਂ ਨਹੀਂ ਸੰਭਾਲੇਗਾ। ਕੇਸ।